ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ, ਕਾਰਜ ਸਮਰੱਥਾ ਵਧਾਓ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ ਤੇ ਮੇਰਾ ਨਾਮ ਇਹ ਹੈ। ਜੋ ਤੁਹਾਡੀ ਜਮਾਤ ਹੈ, ਨਾਮ ਹੈ, ਉਹ ਬੋਲਣਾ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਕਾਰਜ ਸਮਰੱਥਾ ਵਧਾਓ। ਤਾਂ ਅੱਗੇ ਤੁਸੀਂ ਸਪੀਚ ਸਟਾਰਟ ਕਰੋਗੇ। ਜੀਵਨ ਵਿੱਚ ਅਸਫਲ ਵਿਅਕਤੀਆਂ ਵਿੱਚੋਂ ਬਹੁਤ ਸਾਰੇ ਲੋਕ ਅਜਿਹੇ ਹਨ ਜਿਹੜੇ ਸਰੀਰ ਤੋਂ ਵੀ ਨਿਰੋਗ ਹਨ ਅਤੇ ਮਾਨਸਿਕ ਰੂਪ ਤੋਂ ਵੀ। ਉਹਨਾਂ ਵਿੱਚ ਕੋਈ ਕਮੀ ਨਹੀਂ ਹੈ, ਪਰ ਫਿਰ ਵੀ ਉਹ ਪਛੜੇ ਰਹਿੰਦੇ ਹਨ। ਕੁਝ ਲੋਕ ਇਹ ਦਲੀਲ ਵੀ ਦਿੰਦੇ ਹਨ ਕਿ ਮੌਕੇ ਦੀ ਅਨੁਕੂਲਤਾ ਅਤੇ ਹਾਲਾਤ ਵੀ ਅੱਗੇ ਵਧਣ ਵਿੱਚ ਸਹਾਇਕ ਹੁੰਦੇ ਹਨ। ਕੁਝ ਹੱਦ ਤੱਕ ਇਹ ਗੱਲ ਸਹੀ ਵੀ ਹੈ, ਪਰੰਤੂ ਹਮੇਸ਼ਾ ਇਹੀ ਗੱਲ ਨਹੀਂ ਹੁੰਦੀ। ਉਂਝ ਤਾਂ ਆਪਣੀਆਂ ਸੀਮਾਵਾਂ ਵਿੱਚ ਸਾਰੇ ਕੰਮ ਕਰਦੇ ਹਨ, ਸਭ ਮਿਹਨਤ ਅਤੇ ਲਗਨ ਨਾਲ ਕੰਮ ਕਰਦੇ ਹਨ, ਪਰ ਬਹੁਤ ਸਾਰੇ ਲੋਕ ਸਿਰਫ ਟਾਈਮ ਪਾਸ ਹੀ ਕਰਦੇ ਹਨ। ਕੁਝ ਲੋਕ ਜੀਵਨ ਨੂੰ ਉੱਚਾ ਉਠਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਉਹਨਾਂ ਵਿੱਚ ਇੰਨੀ ਕਾਰਜ ਸਮਰੱਥਾ ਨਹੀਂ ਹੁੰਦੀ। ਉਹ ਚਾਹੁੰਦੇ ਹੋਏ ਵੀ ਅਗਿਆਨਤਾ ਦੇ ਕਾਰਨ ਆਪਣੀ ਕਾਰਜ ਸਮਰੱਥਾ ਨਹੀਂ ਵਧਾ ਪਾਉਂਦੇ। ਕਾਰਜ ਸਮਰੱਥਾ ਵਧਾ ਕੇ ਕੋਈ ਵੀ ਵਿਅਕਤੀ ਦੁੱਗਣਾ ਕੰਮ ਕਰਕੇ ਹਰ ਖੇਤਰ ਵਿੱਚ ਉੱਚਾ ਉੱਠ ਸਕਦਾ ਹੈ। ਆਪਣੀ ਆਮਦਨ ਵਧਾਉਣ, ਸਮਾਜ ਵਿੱਚ ਨਾਂ ਕਮਾਉਣ ਅਤੇ ਨੌਕਰੀ ਪਾਉਣ ਦੇ ਲਈ ਜ਼ਿਆਦਾ ਕਾਰਜ ਸਮਰੱਥਾ ਦਾ ਹੋਣਾ ਸਹਾਇਕ ਹੁੰਦਾ ਹੈ। ਕਾਰਜ ਸਮਰੱਥਾ ਨੂੰ ਵਧਾਉਣ ਲਈ ਸਭ ਤੋਂ ਪਹਿਲਾਂ ਤਾਂ ਆਪਣੇ ਆਤਮ ਵਿਸ਼ਵਾਸ ਨੂੰ ਜਗਾਉਣਾ ਚਾਹੀਦਾ ਹੈ। ਜਵਾਨ ਹੋਣ ਤੇ ਆਪਣੇ ਪੈਰਾਂ ਤੇ ਖੜ੍ਹਾ ਹੋਣਾ ਬਹੁਤ ਜ਼ਰੂਰੀ ਹੈ। ਇਹ ਕਦੇ ਨਾ ਸੋਚੋ ਕਿ ਤੁਹਾਡੇ ਸਰੀਰ ਜਾਂ ਮਨ ਵਿੱਚ ਘੱਟ ਸ਼ਕਤੀ ਹੈ, ਘੱਟ ਸਮਰੱਥਾ ਹੈ। ਤੁਹਾਡੇ ਅੰਦਰ ਬਹੁਤ ਸ਼ਕਤੀ ਅਤੇ ਕਾਰਜ ਸਮਰੱਥਾ ਹੈ। ਬਸ ਆਪਣੀ ਸ਼ਕਤੀ ਨੂੰ ਪਹਿਚਾਣੋ, ਆਪਣੇ ਨਿਸ਼ਚੇ ਨੂੰ ਦ੍ਰਿੜ ਕਰ ਲਵੋ, ਆਪਣੇ ਨਿਰਣੇ ਤੇ ਰਹੋ। ਕੋਈ ਕੀ ਕਹਿੰਦਾ ਹੈ, ਇਸ ਪ੍ਰਸ਼ਨ ਉੱਤੇ ਜ਼ਿਆਦਾ ਨਾ ਸੋਚੋ। ਇਹ ਆਪਣੇ ਮਨ ਵਿੱਚ ਕਹੋ ਕਿ ਮੈਂ ਅੱਜ ਦਾ ਕੰਮ ਕੱਲ੍ਹ ਤੇ ਕਿਉਂ ਟਾਲਾਂ? ਤੁਸੀਂ ਦੇਸ਼ ਦੀ ਸੇਵਾ ਕਰ ਰਹੇ ਹੋ, ਤੁਸੀਂ ਆਪਣੇ ਕਰਤੱਵ ਪਾਲ ਰਹੇ ਹੋ, ਤੁਸੀਂ ਆਪਣੀ ਕਾਰਜ ਸਮਰੱਥਾ ਵਧਾ ਰਹੇ ਹੋ, ਤੁਹਾਡੀ ਤਰੱਕੀ ਜ਼ਰੂਰ ਹੋਵੇਗੀ। ਜੋ ਵੀ ਕੰਮ ਕਰੋ, ਪੂਰਨ ਆਤਮ ਵਿਸ਼ਵਾਸ ਦੇ ਨਾਲ ਕਰੋ। ਤੁਹਾਡੀ ਕਥਨੀ ਅਤੇ ਕਰਨੀ ਵਿੱਚ ਅੰਤਰ ਨਹੀਂ ਹੋਣਾ ਚਾਹੀਦਾ। ਲੋਕਾਂ ਵਿੱਚ ਤੁਹਾਡਾ ਨਾਂ ਹੋਵੇ, ਸਭ ਇਹੀ ਕਹਿਣ ਕਿ ਬੜਾ ਮਿਹਨਤੀ ਹੈ। ਅਜਿਹੇ ਮਿਹਨਤੀ ਲੋਕ ਹੀ ਤਾਂ ਕਿਸੇ ਦੇਸ਼ ਵਿੱਚ ਉਤਪਾਦਨ ਦੀ ਜਾਨ ਹੁੰਦੇ ਹਨ। ਅਜਿਹੇ ਮਿਹਨਤੀ ਲੋਕ ਕਦੇ ਬੇਰੁਜ਼ਗਾਰ ਨਹੀਂ ਰਹਿੰਦੇ। ਸਮਾਜਿਕ ਖੇਤਰ ਵਿੱਚ ਵੀ ਉਹ ਲੋਕ ਹਰਮਨ ਪਿਆਰੇ ਹੁੰਦੇ ਹਨ ਅਤੇ ਰਾਜਨੀਤੀ ਵਿੱਚ ਵੀ ਅਜਿਹੇ ਲੋਕ ਉੱਪਰ ਉੱਠਦੇ ਹਨ।
ਕਾਰਜ ਸਮਰੱਥਾ ਵਧਾਉਣ ਲਈ ਸਮੇਂ ਦੀ ਪਾਬੰਦੀ ਜ਼ਰੂਰੀ ਹੈ। ਜਿਹੜੇ ਲੋਕ ਸਮੇਂ ਦੀ ਕੀਮਤ ਨਹੀਂ ਸਮਝਦੇ, ਸਮੇਂ ਨੂੰ ਬਰਬਾਦ ਕਰ ਦਿੰਦੇ ਹਨ, ਸਮਾਂ ਉਹਨਾਂ ਨੂੰ ਵੀ ਬਰਬਾਦ ਕਰ ਦਿੰਦਾ ਹੈ। ਜੇ ਤੁਹਾਨੂੰ ਵੀ ਸਮੇਂ ਤੇ ਨਾ ਪਹੁੰਚਣ ਦੀ ਆਦਤ ਹੈ ਤਾਂ ਇਸ ਨੂੰ ਅੱਜ ਹੀ ਸੁਧਾਰ ਲਵੋ। ਕਾਰਜ ਸਮਰੱਥਾ ਵਿੱਚ ਵਾਧੇ ਦੇ ਲਈ ਆਤਮ ਵਿਸ਼ਵਾਸ, ਲਗਨ, ਮਿਹਨਤ ਅਤੇ ਸਮੇਂ ਦੀ ਪਾਬੰਦੀ ਅਤੇ ਵਿਸ਼ਵਾਸ ਦਾ ਹੋਣਾ ਲਾਜ਼ਮੀ ਹੈ। ਜੇ ਇਹਨਾਂ ਗੱਲਾਂ ਉੱਤੇ ਧਿਆਨ ਦੇਵੋਗੇ, ਕੰਮ ਕਰੋਗੇ ਤਾਂ ਕੋਈ ਕਾਰਨ ਨਹੀਂ ਕਿ ਤੁਹਾਡੀ ਕਾਰਜ ਸਮਰੱਥਾ ਨਾ ਵਧੇ। ਕਾਰਜ ਸਮਰੱਥਾ ਵਧਣ ਤੇ ਤੁਸੀਂ ਦੇਖੋਗੇ ਕਿ ਤੁਸੀਂ ਨਿਰੰਤਰ ਸਫਲਤਾ ਵੱਲ ਵਧ ਰਹੇ ਹੋ। ਲੋਕਾਂ ਨੂੰ ਤੁਹਾਡਾ ਪੂਰਾ ਵਿਸ਼ਵਾਸ ਹੋ ਜਾਂਦਾ ਹੈ। ਜਿਸ ਕੰਮ ਵਿੱਚ ਤੁਸੀਂ ਪਏ ਹੋ, ਉਸ ਦੇ ਹੋਣ ਦੀ ਗਰੰਟੀ ਹੋ ਜਾਂਦੀ ਹੈ। ਵਿਸ਼ਵਾਸ ਦਾ ਪ੍ਰਤੀਕ ਬਣ ਜਾਂਦਾ ਹੈ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਕਾਰਜ ਸਮਰੱਥਾ ਜ਼ਿਆਦਾ ਹੋ ਜਾਣ ਤੇ ਸਫਲਤਾ ਦੇ ਦਰਵਾਜ਼ੇ ਤੁਹਾਡੇ ਲਈ ਖੁੱਲ੍ਹਦੇ ਚਲੇ ਜਾਂਦੇ ਹਨ। ਧੰਨਵਾਦ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਿਸ਼ਾ ਭਾਸ਼ਣ ਦਾ, ਆਪਣੀ ਕਾਰਜ ਸਮਰੱਥਾ ਵਧਾਓ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.